ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਧੰਨ ਧੰਨ ਪਾਤਸ਼ਾਹੀ ਛੇਵੀਂ ਜੀਆਂ ਦੇ ਸਥਾਨਾਂ ਤੋਂ ਨਗਰ ਚੂੰਗ ਵਿਖੇ ਗੁਰੂ ਨਾਨਕ ਦੇਵ ਜੀਆਂ ਦੇ ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਸਜਾਏ ਗਏ। ਪੰਜ ਪਿਆਰੇ ਤੇ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਰਹਿਨਮਾਈ ਹੇਠ ਸਾਰੇ ਨਗਰ ਦੀਆਂ ਪਰਿਕਰਮਾ ਕੀਤੀਆਂ। ਸੰਗਤਾਂ ਨੇ ਗੁਰੂ ਨਾਨਕ ਜੀ ਦਾ ਜਾਪ ਕੀਤਾ, ਸ਼ਬਦ ਪੜ੍ਹੇ। ਥਾਂ ਥਾਂ ਤੇ ਬੜੇ ਪਿਆਰ ਦੇ ਨਾਲ ਸੰਗਤਾਂ ਨੇ ਜਲ ਪਾਣੀ ਛਕਾਇਆ ਸੰਗਤਾਂ ਨੂੰ। ਬਹੁਤ ਧੰਨਵਾਦ ਆ ਸੰਗਤਾਂ ਦਾ। ਸਾਰੇ ਨਗਰ ਦੀ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਕੀਤੀ। ਜਿਹੜੇ ਵੀਰ ਪੁੱਤਰ ਬਾਹਰਲਿਆਂ ਮੁਲਕਾਂ 'ਚ ਨੇ, ਉਹਨਾਂ ਦੀਆਂ ਪੀਆਰਾਂ ਦੀਆਂ ਅਰਦਾਸਾਂ ਹੋਈਆਂ। ਕੋਈ ਚੱਲ ਜਾਣ ਇੱਥੋਂ, ਉਹਨਾਂ ਦੀਆਂ ਅਰਦਾਸਾਂ ਹੋਈਆਂ ਜੋ ਜਹਾਜ਼ੇ ਚੜ੍ਹ ਜਾਣ। ਕੋਈ ਜੋ ਵੀ ਕਿਸੇ ਨੇ ਦੁੱਧ ਪੁੱਤ ਮੰਗਿਆ, ਕਾਰੋਬਾਰ ਮੰਗੇ, ਤੰਦਰੁਸਤੀ ਤੇ ਸਾਰੇ ਨਗਰ ਦੇ ਚੜ੍ਹਦੀ ਕਲਾ, ਏਕਤਾ ਥਪਾਕ ਬਖਸ਼ਣ ਗੁਰੂ ਨਾਨਕ ਸਾਹਿਬ। ਹਰ ਸਾਲ ਇਦਾਂ ਹੀ ਇਹ ਨਗਰ ਕੀਰਤਨ ਮਨਾਏ ਜਾਂਦੇ ਨੇ। ਅਖੰਡ ਪਾਠ ਸਾਹਿਬ ਦੇ ਪਹਿਲਾਂ ਭੋਗ ਪਾਏ ਜਾਂਦੇ ਨੇ, ਫਿਰ ਨਗਰ ਕੀਰਤਨ ਪਰਿਕਰਮਾ ਸਾਰੇ ਨਗਰ ਦੀਆਂ ਹੁੰਦੀਆਂ ਨੇ। ਬਹੁਤ ਹੀ ਪਿਆਰ ਦੇ ਨਾਲ ਸੰਗਤਾਂ ਨੇ, ਵਾਹਿਗੁਰੂ ਮਿਹਰ ਕਰਨ, ਜੋ ਵੀ ਅਰਦਾਸ ਬੇਨਤੀਆਂ ਕੀਤੀਆਂ ਦੁੱਧ ਪੁੱਤ ਦੀਆਂ, ਸੱਚਾ ਪਾਤਸ਼ਾਹ ਹਰ ਇੱਕ ਨੂੰ ਬਖਸ਼ਿਓ, ਚੜ੍ਹਦੀਆਂ ਕਲਾ ਕਰਿਓ ਤੇ ਪਿੰਡ ਤੇ ਮਿਹਰ ਭਰਿਆ ਨਗਰ ਤੇ ਹੱਥ ਰੱਖਿਓ, ਤਰੱਕੀਆਂ ਬਖਸ਼ਿਓ, ਸਭ ਇਲਾਕੇ ਤੇ ਸੁੱਖ ਸ਼ਾਂਤੀ ਚੜ੍ਹਦੀ ਕਲਾ ਬਖਸ਼ਿਓ, ਹਰ ਇੱਕ ਦੀ ਮਨੋਕਾਮਨਾ ਪੂਰੀ ਕਰਿਓ। ਗੁਰੂ ਸਾਹਿਬ ਬੜੇ ਬੇਅੰਤ ਨੇ। ਇਹ ਨਗਰ ਗੁਰੂ ਹਰਗੋਬਿੰਦ ਸਾਹਿਬ ਜੀਆਂ ਦੇ ਚਰਨ ਛੋਹ ਪ੍ਰਾਪਤ ਬੜੀ ਭਾਗਾਂ ਵਾਲੀ ਧਰਤੀ ਆ ਤੇ ਬਾਬਾ ਬਿਸ਼ਨ ਸਿੰਘ ਤਰਨਾ ਦਲ ਵਾਲਿਆਂ ਦਾ ਪੜਾਅ ਆ ਇੱਥੇ। ਬਹੁਤ ਚੜ੍ਹਦੀ ਕਲਾ, ਹਰ ਇੱਕ ਦਾ ਭਲਾ ਹੋਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।